ਮੈਂ ਸੰਜੀਵ ਕਾਂਸਲ, JK News Punjabi, Joginder ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਮਿਲਰਜ਼, ਸਾਰੇ ਮਿਲਰਜ਼ ਨੂੰ ਵਿਸਾਖੀ ਦੀਆਂ ਵਧਾਈਆਂ, ਮੁਬਾਰਕਾਂ ਦਿੰਦਾ ਹਾਂ। ਅਤੇ ਮੈਂ ਗੌਰਮੈਂਟ ਤੋਂ ਡਿਮਾਂਡ ਕਰਦਾ, ਜਿੰਨੇ ਭਰੋਸੇ ਨਾਲ ਉਹਨਾਂ ਨੇ ਸਾਡੇ ਮਿੱਲਾਂ ਦੇ ਵਿੱਚ ਪੈਡੀ ਸਟੋਰ ਕਰਵਾਈ ਹੈ, ਸਪੇਸ ਦਾ ਇੰਸ਼ੋਰੈਂਸ ਦੇ ਕੇ ਉਸੇ ਹਿਸਾਬ ਨਾਲ ਸਾਨੂੰ ਸਪੇਸ ਦਿੱਤੀ ਜਾਵੇ ਤਾਂ ਕਿ ਅਸੀਂ ਆਪਦਾ ਕੰਮ ਜਲਦੀ ਤੋਂ ਜਲਦੀ ਨਿਬੇੜ ਸਕੀਏ। ਮੈਂ ਦੁਬਾਰਾ ਇਹੀ ਅਗੇਨ ਤੇ ਅਗੇਨ ਬੇਨਤੀ ਕਰਦਾ ਮਿਲਰ ਆਪਣੇ ਗੌਰਮੈਂਟ ਨੂੰ, ਸੈਲਰਾਂ ਦਾ ਬਹੁਤ ਵੱਡਾ ਬੋਝ ਖਰਚਿਆਂ ਦਾ ਅਤੇ ਲੇਬਰ ਦਾ ਸੈਲਰਾਂ 'ਤੇ ਬੋਝ ਵੱਧ ਗਿਆ ਹੈ, ਜਿਹੜੇ ਉਹ ਇਸ ਚੀਜ਼ ਸਪੇਸ ਨਾ ਹੋਣ ਕਾਰਨ ਮਿਲਰਜ਼ ਨੁਕਸਾਨ ਦੇ ਵਿੱਚ ਜਾ ਰਹੇ ਹਨ। ਜਿਵੇਂ ਜਿਵੇਂ ਗਰਮੀ ਵੱਧ ਰਹੀ ਹੈ, ਬਹੁਤ ਮੋਟਾ ਨੁਕਸਾਨ ਪੈ ਰਿਹਾ ਹੈ। ਇਹੀ ਬੇਨਤੀ ਕਰਦਾ ਹੋਇਆ ਮੈਂ ਦੁਬਾਰਾ ਆਪਣੇ JK Punjabi news channel ਦਾ ਧੰਨਵਾਦ ਕਰਦਾ।